ਡਾਕਟਰ ਨੇ ਕਹਿਤਾ ਤੇਰੀ ਸ਼ੂਗਰ ਥੋੜੀ ਜਿਹੀ ਵੱਧ ਗਈ। ਅੱਛਾ, ਸ਼ੂਗਰ ਹੋ ਗਈ। ਉਹਨੇ ਆਨੇ ਬਹਾਨੇ ਹਰੇਕ ਨੂੰ ਦੱਸਣਾ, ਆਪਾਂ ਤੇ ਜੀ ਸ਼ੂਗਰ ਦੇ ਮਰੀਜ਼ ਆਂ ਜੀ, ਆਪਣਾ ਧਿਆਨ ਰੱਖਿਓ। ਚਾਹ ਦਾ ਮੇਰਾ ਪਹਿਲੇ ਫੋਨ ਤੇ ਪਹਿਲਾਂ ਹੀ ਦੱਸੂ, ਮੈਂ ਆਉਣਾ, ਚਾਹ ਫਿਰ ਫਿੱਕੀ ਕਰ ਲਿਓ ਜੀ, ਮੈਂ ਸ਼ੂਗਰ ਦਾ ਮਰੀਜ਼ ਹਾਂ, ਸ਼ੂਗਰ ਦਾ ਮਰੀਜ਼, ਮੈਂ ਮਰੀਜ਼, ਮੈਂ ਮਰੀਜ਼, ਮੈਂ ਮਰੀਜ਼। ਹਰੇਕ ਨੂੰ ਮਰੀਜ਼ ਬਣਿਆ, ਪੇਸ਼ੈਂਟ ਬਣਿਆ ਫਿਰਦਾ ਹਰ ਥਾਂ ਤੇ। ਆਪਾਂ ਤੇ ਸ਼ੂਗਰ ਦੇ ਮਰੀਜ਼ ਆ ਨਾ ਜੀ, ਫਿਰ ਆਪਾਂ ਤੇ ਸ਼ੂਗਰ ਵਾਲੇ ਆ, ਅਸੀਂ ਕਿੱਥੇ ਮਿੱਠਾ ਖਾਣਾ ਜੀ, ਆਪਾਂ ਤੇ ਸ਼ੂਗਰ ਦੇ ਮਰੀਜ਼ ਆ, ਸ਼ੂਗਰ ਦੇ ਮਰੀਜ਼। ਐਦਾਂ ਹੀ ਕਰੀ ਜਾਂਦਾ। ਤਰਸ ਕਰੋ ਮੇਰੇ ਤੇ। ਅਸੀਂ ਤੇ ਪਤਾ ਨਹੀਂ ਤਰਸੀਲੇ ਬਣ ਗਏ ਵੀ ਪਤਾ ਨਹੀਂ ਕੀ ਹੋ ਗਿਆ। ਜਿਵੇਂ ਕਈ ਬੰਦੇ ਇਦਾਂ ਦੇ ਨਹੀਂ ਹੁੰਦੇ ਵੀ ਅੰਮ੍ਰਿਤ ਛਕ ਲੈਣ ਵੀ ਹਾਂ ਬਈ ਕਿਵੇਂ ਵਿਆਹ 'ਚ ਨਜ਼ਾਰਾ ਆ ਰਿਹਾ, ਕਹਿੰਦੇ ਸਾਡਾ ਸੋਫੀਆਂ ਦਾ ਕਾਹਦਾ ਵਿਆਹ, ਉਹੀ ਮੂੰਗੀ ਮਸਰੀ ਸਾਡਾ ਸੋਫੀ। ਜਿਵੇਂ ਤਰਸ ਕਰੋ ਸਾਡੇ ਤੇ ਵੀ ਅਸੀਂ ਪਤਾ ਨਹੀਂ ਕਿੱਡਾ ਕੁ ਮਾੜਾ ਦਿਨ ਕੱਢ ਰਹੇ ਆ ਵੀ ਬਾਕੀ ਮੁਰਗੇ ਚੱਬਦੇ ਆ ਹੱਡੀਆਂ ਤੇ ਅਸੀਂ ਦਾਲਾਂ ਵਾਲੇ ਆ। ਸਾਨੂੰ ਕਈ ਵਾਰੀ ਐਂ ਲੱਗਦਾ, ਤਰਸ ਕਰੋ ਸਾਡੇ ਤੇ ਵੀ ਅਸੀਂ ਖਰੇ ਕਿੰਨੇ ਕੁ ਗਰੀਬ ਆ, ਵੀ ਅਸੀਂ ਦਾਲਾਂ ਵਾਲੇ ਹੀ ਰਹਿ ਗਏ, ਬਾਕੀ ਤੇ ਨਜ਼ਾਰੇ ਲੈਂਦੇ ਨੇ। ਸੋਫੀ, ਅਸੀਂ ਸੋਫੀ ਬੰਦੇ, ਅਸੀਂ ਵੇਖੋ ਜੀ ਸੋਫੀ ਬੰਦੇ। ਵੀ ਚੰਗੀ ਗੱਲ ਹੈ ਜੇ ਸੋਫੀ ਹੈ ਤਾਂ ਵਿਆਹ ਤੇ ਵੇਖੇਂਗਾ ਹੀ ਤੂੰ। ਤੇ ਇਹ ਐ ਤਰਸੀਲੇ ਬਣੇ ਰਹਿਣਗੇ ਆਪਣੇ ਆਪ ਨੂੰ, ਬੜਾ ਤਰਸ ਕਰੋ ਸਾਡੇ ਤੇ। ਕਾਹਦੇ ਲਈ ਕਰੋ?